ਗੁਰੂ ਨਾਨਕ ਜੀ ਤੁਹਾਡਾ ਦੀਦਾਰ ਕਰਕੇ ਹੋਸ਼ ਆ ਗਈ ਕਈਆਂ ਹੰਕਾਰੀਆਂ ਨੂੰ। ਕੁੱਲੀ ਵਿੱਚ ਗਰੀਬ ਦੀ ਜਾ ਬੈਠਾ, ਕੂੜ ਦੱਸਿਆ ਮਹਿਲ ਅਟਾਰੀਆਂ ਨੂੰ। ਉਹ ਸੜਦੇ ਹੋਏ ਸੰਸਾਰ ਨੂੰ ਠੰਡ ਪਾ ਕੇ ਸਾਂਤ ਕੀਤਾ ਸੀ ਤਪੇ ਅੰਗਿਆਰੀਆਂ ਨੂੰ। ਦਿੱਤਾ ਸੱਚਾ ਸਰੂਪ ਸੀ ਰਾਖਸਾਂ ਨੂੰ, ਤੇ ਹੋਰ ਤਾਰਿਆ ਕਈਆਂ ਸੰਸਾਰੀਆਂ ਨੂੰ, ਹੋਰ ਤਾਰਿਆ ਕਈਆਂ ਸੰਸਾਰੀਆਂ ਨੂੰ।
ਸਾਡੇ ਮਾਨ ਸਨਮਾਨ ਜਿਹੜੇ ਪਹਿਲਾਂ ਕਵਿਸ਼ਰੀ ਜਥਾ ਬੋਲ ਕੇ ਗਿਆ, ਉਹਨਾਂ ਨੇ ਮਾਨ ਸਨਮਾਨ ਭੇਜਿਆ। ਹੋਰ ਦੱਸ ਦੇ ਬਾਈ, ਤੇਰੇ ਗੁੱਸੇ ਨਾ ਹੋ ਜਾਣ। ਕਿੰਨਾਂ ਨੇ ਭੇਜਿਆ ਮਾਨ, ਉਹਨਾਂ ਦਾ ਮੈਂ ਨਾਂ ਬੋਲਦੇ ਆ। ਦਰਸ਼ਨ ਸਿੰਘ ਬਾਲੀਆ, ਦਰਸ਼ਨ ਸਿੰਘ ਜੀ ਬਿਜਲੀ ਵਾਲੇ, ਸਾਡੇ ਬਾਬਾ ਜੀ ਗੁੱਡੂ ਦਾਸ ਕਵਿਸ਼ਰੀ ਜਥਾ। ਆਓ ਲੈ ਕਵਿਤਾ ਸਰਵਣ ਕਰਿਓ, ਫਤਿਹ ਸਾਂਝੀ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਚੜ੍ਹਦੀ ਕਲਾ ਦੀ ਆਪਾਂ ਕਵਿਤਾ ਸਤਿਗੁਰਾਂ ਦੇ ਜੀਵਨ ਦੀ, ਉਹਦੇ ਇਤਿਹਾਸ ਦੇ ਵਿੱਚੋਂ ਕਵਿਤਾ ਇਉਂ ਸਰਵਣ ਕਰੋ।
ਹੋ ਕਰਾਂ ਕੀ ਸਿਫਤ ਗੁਜਰੀ ਦੇ ਲਾਲ ਦੀ, ਗੁਜਰੀ ਦੇ ਲਾਲ ਦੀ, ਉਮਰ ਨਿਆਣੀ ਅੱਠ ਨੌ ਸਾਲ ਦੀ, ਅੱਠ ਨੌ ਸਾਲ ਦੀ।
ਸਬਦ ਲਾਹੀ ਉਮਰਨ ਦਾਨ ਜੀ, ਉਮਰਨ ਦਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਦੁਖੀ ਹੋਏ ਚਾਰੇ ਹੀ ਵਰਨ ਜੀ, ਚਾਰੇ ਹੀ ਵਰਨ ਜੀ, ਤੁਹਾਡੀ ਮਹਾਰਾਜ ਆ ਗਏ ਨੇ ਸਰਨ ਜੀ, ਆ ਗਏ ਨੇ ਸਰਨ ਜੀ।
ਦੇਸ ਤੇ ਚਲਾਉਣਾ ਕੇਸਰੀ ਨਿਸ਼ਾਨ ਜੀ, ਕੇਸਰੀ ਨਿਸ਼ਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਜਿਹੜਾ ਕੀਤਾ ਹੇਮ ਕੁੰਡ ਤੇ ਕਰਾਰ ਜੀ, ਕੁੰਡ ਤੇ ਕਰਾਰ ਜੀ, ਉਹ ਲੱਗੇ ਸਿੰਨਰੀ ਕਰਨ ਤਿਆਰ ਜੀ, ਉਹ ਕਰਨ ਤਿਆਰ ਜੀ।
ਝੂਲਦੇ ਰਹਿਣ ਕੇਸਰੀ ਨਿਸ਼ਾਨ ਜੀ, ਕੇਸਰੀ ਨਿਸ਼ਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਧੱਕੇ ਨਾਲ ਮੰਦਰ ਢਹਾਈ ਜਾਂਦੇ ਆ, ਹੋ ਢਹਾਈ ਜਾਂਦੇ ਆ, ਸਾਟ ਸਾਟ ਕੰਨਿਆਂ ਲਜਾਈ ਜਾਂਦੇ ਆ, ਹੋ ਲਜਾਈ ਜਾਂਦੇ ਆ।
ਜਾਣੀ ਦੇਸ ਵਿੱਚ ਮੱਚ ਗਿਆ ਤੂਫਾਨ ਜੀ, ਮੱਚ ਗਿਆ ਤੂਫਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਮਰੀ ਹੋਈ ਅਣਖ ਜਗਾਉਣੀ ਪੈ ਗਈ, ਉਹ ਜਗਾਉਣੀ ਪੈ ਗਈ, ਮੁੜ ਕੇ ਤੇ ਕਿਤੇ ਖੜਕਾਉਣੀ ਪੈ ਗਈ, ਖੜਕਾਉਣੀ ਪੈ ਗਈ।
ਖਾਲਸਾ ਸਜਾਊ ਕੜਾ ਕਿਰਪਾਨ ਜੀ, ਕੜਾ ਕਿਰਪਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਕਹਿੰਦੇ ਗੀਤਾ ਭਗਵਤ ਦੇ ਅੜਾ ਦੋ ਬਾਜ ਜੀ, ਅੜਾ ਦੋ ਬਾਜ ਜੀ, ਪੰਡਤਾਂ ਨੂੰ ਲਾ ਦੋ ਪੜਨ ਨਮਾਜ਼ ਜੀ, ਪੜਨ ਨਮਾਜ਼ ਜੀ।
ਚਾਰੇ ਹੀ ਪਰਨ ਛੱਡ ਗਏ ਮੈਦਾਨ ਜੀ, ਛੱਡ ਗਏ ਮੈਦਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਉਹ ਜੰਜੂ ਟਿੱਕਾ ਕਿਤੇ ਨਜ਼ਰ ਨਹੀਂ ਆਉਣਗੇ, ਉਹ ਨਜ਼ਰ ਨਾ ਆਉਣਗੇ, ਹਿੰਦੂ ਸਿੱਖ ਕੁੱਲ ਮੋਮਨ ਕਰਾਉਣਗੇ, ਮੋਮਨ ਕਰਾਉਣਗੇ।
ਗੁਰਬਾਣੀ ਛੱਡ ਪੜਨ ਕੁਰਾਨ ਜੀ, ਪੜਨ ਕੁਰਾਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਾਂ ਬਲੀਦਾਨ ਜੀ।
ਕਹਿੰਦੇ ਚਾਰੇ ਪਾਸੇ ਜ਼ੁਲਮਾਂ ਦੀ ਅੱਗ ਮੱਚ ਗਈ, ਕਹਿੰਦੇ ਅੱਗ ਮੱਚ ਗਈ, ਚੱਕ ਦੂੰ ਗੁਲਾਮੀ ਰੱਬੀ ਜੋਤ ਸੱਚ ਦੀ, ਰੱਬੀ ਜੋਤ ਸੱਚ ਦੀ।
ਜੋਰਾ ਸਿੰਘ ਲੱਗੇ ਕਰਨ ਬਿਆਨ ਜੀ, ਹੋ ਹੋ ਜੋਰਾ ਸਿੰਘ
ਲੱਗੇ ਕਰਨ ਬਿਆਨ ਜੀ, ਕਰਨ ਬਿਆਨ ਜੀ, ਰੱਖ ਲੋ ਧਰਮ ਦੇ ਕੇ ਬਲੀਦਾਨ ਜੀ, ਹਰੀ ਬਲੀਦਾਨ ਜੀ ਹੋ।